ਹੁਣੇ ਹੁਣੇ ਸਰਕਾਰ ਨੇ ਲਿਆ ਅਜਿਹਾ ਵੱਡਾ ਫੈਸਲਾ ਲੋਕਾਂ ਦੀ ਵੱਡੀ ਚਿੰਤਾ 10 ਤੋਂ 15 ਸਾਲ ਵਾਹਨਾਂ ਤੇ ਲੱਗੀ ਰੋਕ ਲੱਖਾਂ ਵਾਹਨਾਂ ਨੂੰ 1 ਜੁਲਾਈ ਤੋਂ ਨਹੀਂ ਮਿਲੇਗਾ ਪੈਟਰੋਲ ਅਤੇ ਡੀਜ਼ਲ ਦੇਖੋ ਇਹ ਖਾਸ ਰਿਪੋਰਟ ਵਾਤਾਵਰਨ ਨੂੰ ਸਾਫ਼ ਰੱਖਣ ਲਈ ਸਰਕਾਰ ਵੱਲੋਂ ਠੋਕਮੇ ਕਦਮ ਚੁੱਕੇ ਜਾ ਰਹੇ ਨੇ ਐਨਾ ਹੀ ਨਹੀਂ ਸਰਕਾਰ ਹਵਾ ਪ੍ਰਦੂਸ਼ਣ ਘਟਾਉਣ ਲਈ ਵੀ ਸਖਤ ਹੋ ਗਈ ਹੈ ਇਸ ਤਹਿਤ 1 ਜੁਲਾਈ 2025 ਤੋਂ ਦਿੱਲੀ ਦੇ ਵਿੱਚ 10 ਸਾਲ ਤੋਂ ਪੁਰਾਣੇ ਡੀਜ਼ਲ ਅਤੇ 15 ਸਾਲ ਤੋਂ ਪੁਰਾਣੇ ਵਾਹਨਾਂ ਨੂੰ ਪੈਟਰੋਲ ਅਤੇ ਡੀਜ਼ਲ ਨਹੀਂ ਮਿਲੇਗਾ ਸਰਕਾਰ ਦਾ ਇਹ ਨਵਾਂ ਨਿਯਮ ਦਿੱਲੀ ਐਨਸੀਆਰ ਦੇ ਵਿੱਚ ਰਜਿਸਟਰਡ ਸਾਰੇ ਵਾਹਨਾਂ ਤੇ ਲਾਗੂ ਹੋਵੇਗਾ ਨਜ਼ਰ ਰੱਖਣ ਦੇ ਲਈ ਸਰਕਾਰ ਨੇ 500 ਤੋਂ ਵੱਧ ਪੈਟਰੋਲ ਪੰਪਾਂ ਦੇ ਵਿੱਚ ਏ ਐਨ ਪੀ ਆਰ ਕੈਮਰੇ ਲਗਾਏ ਨੇ ਜੋ ਪੁਰਾਣੇ ਵਾਹਨਾਂ ਦਾ ਪਤਾ ਲਗਾਉਣ ਦੇ ਵਿੱਚ ਮਦਦ ਕਰਨਗੇ ਐਨਾ ਹੀ ਨਹੀਂ ਉਲੰਘਣਾ ਕਰਨ ਵਾਲਿਆਂ ਵਿਰੁੱਧ ਕਾਰਵਾਈ ਵੀ ਕੀਤੀ ਜਾਵੇਗੀ। ਦਰਅਸਲ ਸਰਕਾਰ ਦਿੱਲੀ ਦੇ ਵਿੱਚ ਪ੍ਰਦੂਸ਼ਣ ਘਟਾਉਣ ਅਤੇ ਹਵਾ ਦੀ ਗੁਣਵੱਤਾ ਨੂੰ ਬਿਹਤਰ ਬਣਾਉਣ ਲਈ ਅਜਿਹੇ ਕਦਮ ਚੁੱਕ ਰਹੀ ਹੈ। ਸਰਕਾਰ ਦਾ ਇਹ ਨਵਾਂ ਕਾਨੂੰਨ ਇਸ ਸਾਲ ਨਵੰਬਰ 2 ਨਵੰਬਰ ਤੋਂ ਦਿੱਲੀ ਨਾਲ ਲੱਗਦੇ ਗੁਰੂਗਰਾਹ, ਫਰੀਦাবাদ, ਗਾਜ਼ੀਆਬਾਦ, ਗੋਤਮ ਬੁੱਧਨਗਰ ਅਤੇ ਸੋਨੀਪੱਥ ਦੇ ਵਿੱਚ ਲਾਗੂ ਹੋਵੇਗਾ। ਰਿਪੋਰਟਾਂ ਦੇ ਅਨੁਸਾਰ ਏ ਐਨ ਪੀ ਆਰ ਕੈਮਰੇ ਲਗਾਉਣ ਦਾ ਕੰਮ 31 ਅਕਤੂਬਰ ਤੱਕ ਪੂਰਾ ਹੋਵੇਗਾ। ਬਾਕੀ ਸਿਸਟਮ ਐਨ ਸੀ ਆਰ ਜ਼ਿਲ੍ਹਿਆਂ ਨੂੰ ਕੈਮਰੇ ਲਗਾਉਣ ਲਈ 31 ਮਾਰਚ 2026 ਤੱਕ ਦਾ ਸਮਾਂ ਦਿੱਤਾ ਗਿਆ ਆਪਣੇ ਸਮਾ ਸੀਮਾ ਪੂਰੀ ਕਰ ਚੁੱਕੇ ਵਾਹਨਾਂ ਨੂੰ ਪੈਟਰੋਲ ਅਤੇ ਡੀਜ਼ਲ ਦੇਣ ਤੇ پابੰਦੀ 1 April 2026 ਤੋਂ ਸ਼ੁਰੂ ਹੋਵੇਗੀ ਸੀਏਕਯੂਐਮ ਕਮਿਸ਼ਨ ਫਾਰ 에ਅਰ ਕੁਆਲਟੀ ਮੈਨੇਜਮੈਂਟ ਨੇ ਇਸ ਸਾਲ April ਦੇ ਵਿੱਚ ਪੈਟਰੋਲ ਪੰਪਾਂ ਨੂੰ ਨਿਰਦੇਸ਼ ਦਿੱਤੇ ਸਨ ਕਿ 1 July ਤੋਂ ਆਪਣੀ ਸਿਆਵਾ ਸੀਮਾ ਪੂਰੀ ਕਰ ਚੁੱਕੇ ਵਾਹਨਾਂ ਨੂੰ ਬਾਲਣ ਨਹੀਂ ਦਿੱਤਾ ਜਾਵੇਗਾ ਦਿੱਲੀ ਦੇ 520 ਪੈਟਰੋਲ ਪੰਪਾਂ ਦੇ ਵਿੱਚੋਂ 500 ਪੈਟਰੋਲ ਪੰਪਾਂ ਨੇ ਆਟੋਮੈਟਿਕਲੀ ਨੰਬਰ ਪਲੇਟ ਪਛਾਣ ਕੈਮਰੇ ਲਗਾਏ ਨੇ ਅਤੇ ਬਾਕੀ 30 June ਤੱਕ ਲਗਾਏ ਜਾਣਗੇ CAQM ਦੇ ਅਨੁਸਾਰ ਇਹ ਕੈਮਰੇ 10 ਸਾਲ ਡੀਜ਼ਲ ਜਾਂ 15 ਸਾਲ ਪੈਟਰੋਲ ਤੋਂ ਪੁਰਾਣੇ ਵਾਹਨਾਂ ਦਾ ਆਪਣੇ ਆਪ ਪਤਾ ਲਗਾਉਣਗੇ ਤੇ ਬਾਅਦ ਵਿੱਚ ਇਹ ਵਾਹਨਾਂ ਨੂੰ ਜ਼ਬਤ ਕਰ ਲਿਆ ਜਾਵੇਗਾ ਇਸ ਦੇ ਨਾਲ ਹੀ ਦਿੱਲੀ ਤੋਂ ਬਾਹਰੋਂ ਆਉਣ ਵਾਲੇ ਵਾਹਨਾਂ ਤੇ ਵੀ ਪਾਬੰਦੀ ਹੋਵੇਗੀ CAQM ਦੇ ਅਨੁਸਾਰ ਦਿੱਲੀ ਦੇ ਵਿੱਚ 62 ਲੱਖ ਵਾਹਨ ਨੇ ਜੋ ਆਪਣੀ ਉਮਰ ਪੂਰੀ ਕਰ ਚੁੱਕੇ ਨੇ ਜਿਨ੍ਹਾਂ ਦੇ ਵਿੱਚ 41 ਲੱਖ 2 ਪਹੀਆ ਵਾਹਨ ਨੇ ਪੂਰੇ NCR ਦੇ ਵਿੱਚ ਇਹ ਵਾਹਨਾਂ ਦੀ ਗਿਣਤੀ ਲਗਭਗ 44 ਲੱਖ ਹੈ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਇਸ ਕਦਮ ਦਾ ਦਿੱਲੀ ਤੇ ਕੀ ਪ੍ਰਭਾਵ ਪਵੇਗਾ ਏ ਵੀ ਕਿਹਾ ਜਾ ਰਿਹਾ ਕਿ ਇਸ ਤੋਂ ਬਾਅਦ ਪੂਰੇ ਦੇਸ਼ ਦੇ ਵਿੱਚ ਇਹ ਜਿਹੜਾ ਕਿ ਨਿਯਮ ਲਾਗੂ ਹੋ ਜਾਵੇਗਾ ਜਿਹਦੇ ਚਾਲ ਦੇ ਹੁਣ ਜਿੰਨਾਂ ਲੋਕਾਂ ਦੇ ਕੋਲ 10-15 ਸਾਲ ਪੁਰਾਣੇ ਵਾਹਨ ਨੇ ਹੁਣ ਉਹ ਚਿੰਤਾ ਦੇ ਵਿੱਚ ਨਜ਼ਰ ਆ ਰਹੇ ਨੇ ਹਕੀਕਤ ਟੀਵੀ ਪੰਜਾਬੀ ਲਈ ਬਿਊਰੋ ਰਿਪੋਰਟ